ਜੀ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਰਾਵੋ ਆਪਾਂ ਗੱਲ ਕਰਨ ਲੱਗੇ ਹਾਂ ਫਲਦਾਰ ਬੂਟਿਆਂ ਦੀ। ਫਲਦਾਰ ਬੂਟਿਆਂ 'ਤੇ ਆਪਾਂ ਘਰਾਂ ਦੇ ਵਿੱਚ ਵੀ ਆਮ ਇੱਕ ਇੱਕ ਦੋ ਦੋ ਫਲਦਾਰ ਬੂਟੇ ਲਾ ਲੈਂਦੇ ਹਾਂ। ਨਾ ਤਾਂ ਇਹਨਾਂ 'ਤੇ ਆਪਾਂ ਕੋਈ ਸਪਰੇਅ ਕਰ ਸਕਦੇ ਹਾਂ ਜ਼ਿਆਦਾ, ਕਿਉਂਕਿ ਆਪਾਂ ਨੂੰ ਐਂ ਹੁੰਦਾ ਵੀ ਜ਼ਹਿਰ ਕਿਉਂ ਖਾਈਏ, ਕਿਉਂਕਿ ਘਰੇ ਲਾਏ ਹੋਏ ਨੇ ਆਪਣੇ। ਸੋ ਇਹਨਾਂ ਦੇ ਵਾਸਤੇ ਇੱਕ ਟਰੈਪ ਆਉਂਦਾ ਜੀ, ਉਹ ਆਪਣੀ ਜਿਹੜੀ ਮੱਖੀ ਆ, ਆਪਣਾ ਜ਼ਿਆਦਾਤਰ ਆਹ ਜਿਹੜੀ ਵਿੱਚ ਇਹਦੇ ਮੱਖੀ ਆ, ਇਹੀ ਆਪਣੇ ਫਲਾਂ ਨੂੰ ਜ਼ਿਆਦਾਤਰ ਖਰਾਬ ਕਰਦੀ ਆ। ਇਹ ਫਲਾਂ ਦੇ ਉੱਪਰ ਆਪਣੇ ਆਂਡੇ ਦੇ ਦਿੰਦੀ ਆ, ਜਿਹਦੇ ਨਾਲ ਫਲ ਗਲਣੇ ਸ਼ੁਰੂ ਹੋ ਜਾਂਦੇ ਨੇ, ਗਲ ਕੇ ਥੱਲੇ ਡਿੱਗ ਪੈਂਦੇ ਨੇ। ਕੁਝ ਗਲ ਕੇ ਇਹਦੇ 'ਚ ਭਾਈ ਸੁੰਡੀ ਪੈਦਾ ਹੋ ਜਾਂਦੀ ਆ, ਜਿਹੜੇ ਆਪਣੇ ਫਲ ਕਾਣੇ ਹੋ ਜਾਂਦੇ ਨੇ। ਇਹ ਹੈਗਾ, ਆਹ ਦੇਖੋ ਜੀ, PAU fruit fly trap, ਯਾਨੀ ਕਿ ਆਪਣੀ ਯੂਨੀਵਰਸਿਟੀ 'ਚੋਂ ਮਿਲਦਾ ਅਤੇ ਆਪਣੇ ਖੇਤੀਬਾੜੀ ਦਫ਼ਤਰਾਂ ਦੇ ਵਿੱਚ ਵੀ ਮਿਲਦਾ ਇਹ ਭਾਈ। ਹੁਣ ਅੱਜ ਕੱਲ੍ਹ ਆਪਣੇ ਪੰਜਾਬ 'ਚ ਖੇਤੀਬਾੜੀ ਦੇ ਮੇਲੇ ਲੱਗ ਰਹੇ ਨੇ, ਉੱਥੋਂ ਵੀ ਇਹ ਆਮ ਮਿਲਦਾ। ਕੁਝ ਪ੍ਰਾਈਵੇਟ ਦੁਕਾਨਾਂ 'ਤੇ ਵੀ ਆ। ਸੋ ਆਪਾਂ ਭਾਈ ਇਹਦਾ ਇਲਾਜ ਬਹੁਤ ਵਧੀਆ ਤਰੀਕੇ ਨਾਲ ਇਲਾਜ ਆ। ਇਹਦੇ ਨਾਲ ਨਾ ਤਾਂ ਤੁਹਾਡਾ ਫਲ ਗਿਰੂਗਾ, ਡਿੱਗੂਗਾ ਕਾਣਾ ਹੋ ਕੇ, ਨਾ ਕਾਣੇ ਹੋਣ। ਆਹ ਕੀਨੂ ਦਾ ਜੀ ਇੱਕ ਬੂਟਾ, ਇਹਦੇ ਵੀ ਪਹਿਲਾਂ ਫਲ ਬਹੁਤ ਕਿਰ ਕੇ ਡਿੱਗੇ ਨੇ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ ਇਹਨਾਂ ਦਾ ਇਲਾਜ ਕਰਿਆ। ਇਲਾਜ ਕੀ ਕਰਿਆ? ਕੋਈ ਸਪਰੇਅ ਨਹੀਂ ਕਰੀ। ਇਹਦੇ 'ਤੇ ਵੀ ਆਪਾਂ ਨੇ ਇੱਕ PAU fly fruit trap ਇਹਦੇ ਵੀ ਬੰਨ੍ਹਤਾ। ਆਹ ਦੇਖੋ, ਇਹ 'ਚ ਵੀ ਕਿੰਨੀਆਂ ਮੱਖੀਆਂ ਨੇ। ਜਿਹੜੀ ਇਹਦੇ ਵਿੱਚ ਦਵਾਈ ਆ, ਉਹਦੀ ਸਮੈਲ ਦੇ ਨਾਲ ਇਹ ਆਪਣੇ ਆਪ ਹੀ ਵਿੱਚ ਆ ਕੇ ਮਰੀ ਜਾਂਦੀਆਂ ਨੇ। ਹੁਣ ਕੋਈ ਵੀ ਫਲ ਨਹੀਂ ਕਿਰਦਾ। ਆਹ ਪਹਿਲਾਂ ਆਹ ਡਿੱਗਦੇ ਤੇ ਇਸ ਲੋਟ। ਸੋ ਤੁਹਾਡੇ ਘਰਾਂ ਦੇ ਵਿੱਚ ਵੀ ਇਹ ਸਾਰਿਆਂ ਦੇ ਸਮੱਸਿਆ, ਇਹਦਾ ਹੱਲ ਸਿਰਫ ਇੱਕ ਆ ਟਰੈਪ ਆ। ਤੁਸੀਂ ਯੂਨੀਵਰਸਿਟੀ 'ਚੋਂ ਖਰੀਦ ਸਕਦੇ ਹੋ, ਯੂਨੀਵਰਸਿਟੀ ਦੇ ਦਫ਼ਤਰਾਂ 'ਚੋਂ ਖਰੀਦ ਸਕਦੇ ਹੋ, ਜਾਂ ਭਾਈ ਪ੍ਰਾਈਵੇਟ ਵੀ ਲੈ ਸਕਦੇ ਹੋ। ਸੋ ਇਹਦਾ ਬਹੁਤ ਵਧੀਆ ਹੱਲ ਆ ਇਹ। ਤੁਸੀਂ ਸਾਰੇ ਅਪਣਾਓ, ਆਪਣੇ ਫਲ ਬੂਟੇ ਬਚਾਓ। ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।